ਜਦੋਂ ਅਸੀਂ ਸਿੱਖਣ ਦਾ ਯਤਨ ਕਰਾਂਗੇ ਤਾਂ ਬਹੁਤ ਵੱਡਾ ਸਾਨੂੰ ਗਿਆਨ, ਬਹੁਤ ਵੱਡਾ ਗਿਆਨ ਦਾ ਖਜ਼ਾਨਾ ਸਾਨੂੰ ਪ੍ਰਾਪਤ ਹੋਵੇਗਾ। ਗੁਰੂ ਸਾਹਿਬ ਗੁਰਬਾਣੀ ਦੇ ਅੰਦਰ ਇਸ ਮਨੁੱਖ ਨੂੰ ਸਮਝਾਉਣਾ ਕਰਦੇ ਹਨ। ਕਹਿੰਦੇ ਜਿਹੜੇ ਦੁੱਖ ਨੇ ਉਹਨਾਂ ਨੂੰ ਆਪਾਂ ਦੀਵਾ ਬਾਲਦੇ ਆ ਨਾ, ਜਿਹੜੇ ਦੁੱਖ ਨੇ ਕਹਿੰਦੇ ਉਹਨਾਂ ਨੂੰ ਤੇਲ ਬਣਾ। ਦੀਵੇ ਦੇ ਵਿੱਚ ਸੜਦਾ ਕੀ ਆ? ਦੀਵੇ ਦੇ ਵਿੱਚ ਤੇਲ ਸੜਦਾ। ਕਹਿੰਦੇ ਆਪਣੀ ਜ਼ਿੰਦਗੀ ਦੇ ਵਿੱਚ ਜਿਹੜੇ ਦੁੱਖ ਨੇ ਉਹਨਾਂ ਨੂੰ ਤੇਲ ਬਣਾਉਣ ਦਾ ਯਤਨ ਕਰ। ਗੁਰਬਾਣੀ ਦਾ ਫਰਮਾਨ ਹੈ, ਕਹਿੰਦੇ ਦੀਵਾ ਮੇਰਾ ਏਕ ਨਾਮ ਦੁੱਖ ਵਿੱਚ ਪਾਇਆ ਤੇਲ। ਦੁੱਖਾਂ ਨੂੰ ਬਣਾ ਕੇ ਤੇਲ ਬਣਾ ਕੇ ਉਹਦੇ ਵਿੱਚ ਪਾ ਦੇਵਾਂ। ਉਨ ਚਾਨਣ ਉਹ ਸੋਖਿਆ ਚੂਕਾ ਜਮ ਸੋ ਮੇਲ। ਜੇ ਤੂੰ ਸੁੱਖ ਚਾਹੁੰਦਾ, ਬੰਦਾ ਸੁੱਖਾਂ ਸੁੱਖਾਂ ਪਿੱਛੇ ਭੱਜਿਆ ਫਿਰਦਾ ਨਾ ਵੀ ਸੁੱਖ ਚਾਹੀਦੇ ਨੇ, ਜ਼ਿੰਦਗੀ ਵਿੱਚ ਸੁੱਖ ਹੋਣਾ। ਹੁਣ ਜਿੰਨੀਆਂ ਮਰਜ਼ੀ ਦੇਖੋ, ਉਦਾਹਰਨ ਦੀ ਤੌਰ ਤੇ ਹੈ ਵੀ ਜੇ ਹੁਣ ਬਹੁਤ ਵੱਡਾ ਢੇਰ ਲੱਕੜਾਂ ਦਾ ਲੱਗਿਆ, ਉਹਦੇ ਵਾਸਤੇ ਇਹ ਥੋੜ੍ਹਾ ਵੀ ਅੱਗ ਬਾਲਣ ਵਾਸਤੇ ਵੀ ਲੱਕੜਾਂ ਢੇਰ ਸਾਰੀ ਅੱਗ ਚਾਹੀਦੀ ਹੈ, ਉਹਦੇ ਵਾਸਤੇ ਥੋੜ੍ਹੀ ਜਿਹੀ ਤੀਲੀ ਚਾਹੀਦੀ ਹੈ। ਇਹਨੂੰ ਵੀ ਗੁਰਬਾਣੀ ਦੇ ਵਿੱਚ ਪਾਤਸ਼ਾਹ ਕਹਿੰਦੇ ਨੇ, ਕਿਨਕਾ ਏਕ ਜਿਸ ਜੀਅ ਵਸਾਵੈ ਤਾਂ ਕੀ ਮਹਿਮਾ ਗਨੀ ਨਾ ਹੋਵੇ। ਹੁਣ ਢੇਰ ਲੱਕੜਾਂ ਦਾ ਲੱਗਿਆ ਹੋਇਆ, ਉਹਦੇ ਵਾਸਤੇ ਥੋੜ੍ਹਾ ਵੀ ਆਪਾਂ ਨੂੰ ਅੱਗ ਦੇ ਅੰਗਾਰੇ ਵੀ ਢੇਰ ਲੈ ਕੇ ਆਉਣਾ ਪੈਣਾ, ਓਡਾ ਸਾਰਾ ਹੀ ਅੱਗ ਦਾ ਬੋਹਲ ਚਾਹੀਦਾ। ਨਹੀਂ, ਸਾੜਨ ਵਾਸਤੇ ਉਹਦੇ ਵਾਸਤੇ ਤੀਲੀ ਬੜੀ ਆ, ਥੋੜ੍ਹਾ ਜਿਹਾ ਅੰਗਾਰਾ ਬੜਾ, ਸਾਰੀਆਂ ਸੜ ਜਾਣਗੀਆਂ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਨੇ, ਲੱਖਾਂ ਲੱਖ ਮਾਤਿਆਂ ਕਰ ਏਕਠੇ ਏਕ ਰਤੀ ਲੈ ਪਾਹੇ। ਲੱਖਾਂ ਮਣ ਲੱਕੜਾਂ ਇੱਕ ਰੱਤੀ, ਇੱਕ ਥੋੜ੍ਹੀ ਜਿਹੀ ਤਿੱਲੀ ਦੇ ਨਾਲ ਸੜ ਸਕਦੀਆਂ ਨੇ। ਇਸੇ ਤਰ੍ਹਾਂ ਪਿਆਰਿਆ ਤੇਰਾ ਜਿਹੜਾ ਨਾਮ ਹੈ ਨਾ, ਕਿਨਕਾ ਏਕ ਜਿਸ ਜੀਅ ਵਸਾਵੈ, ਇੱਕ ਕਿਣਕਾ ਥੋੜ੍ਹਾ ਜਿਹਾ ਤੇਰੀ ਜ਼ਿੰਦਗੀ ਦੇ ਵਿੱਚ ਨਾਮ ਹੈ ਨਾ ਜਿਹੜਾ, ਚੰਗਿਆਈ ਹੈ, ਥੋੜ੍ਹੀ ਜਿਹੀ ਆ ਜੇ ਤੇ ਬੁਰਾਈਆਂ ਨੂੰ ਸਾੜ ਕੇ ਸੁਆਹ ਕਰ ਦੇ, ਸਾਰੀਆਂ ਬੁਰਾਈਆਂ ਸੜ ਜਾਣਗੀਆਂ ਜੇ ਤੂੰ ਥੋੜ੍ਹਾ ਜਿਹਾ ਇੱਕ ਕਿਣਕਾ ਮਾਤਰ ਵੀ ਤੇਰੇ ਵਿੱਚ ਚੰਗਿਆਈ ਆ ਜੇ। ਹੁਣ ਮਾਫ ਕਰਨਾ, ਇਹ ਬੁਰਾਈਆਂ ਦਾ ਜਿਹੜਾ ਢੇਰ ਹੈ ਉਹ ਬਹੁਤ ਵੱਡਾ ਹੈ, ਪਰ ਉਹਦੇ ਵਾਸਤੇ ਥੋੜ੍ਹਾ ਜਿਹਾ ਕਿਣਕਾ ਚਾਹੀਦਾ ਹੈ। ਤਿਨਕਾ ਏਕ ਜਿਸ ਜੀਅ ਵਸਾਵੈ। ਫਿਰ ਜਦੋਂ ਉਹ ਤਿਣਕਾ ਥੋੜ੍ਹਾ ਜਿਹਾ ਤੇਰੀ ਜ਼ਿੰਦਗੀ ਵਿੱਚ ਨਾਮ ਦਾ ਆ ਗਿਆ, ਤਾਂ ਕੀ ਮਹਿਮਾ ਗਨੀ ਨਾ ਆਵੇ, ਉਹਦੀ ਸੋਭਾ, ਮਹਿਮਾ, ਵਡਿਆਈ ਬਿਆਨ ਨਹੀਂ ਕੀਤੀ ਜਾ ਸਕਦੀ, ਸਤਿਗੁਰੂ ਕਹਿੰਦੇ। ਤੇ ਫਿਰ ਉਹ ਕਿਣਕਾ ਕਿਉਂ ਨਹੀਂ ਸਾਡੀ ਜ਼ਿੰਦਗੀ ਵਿੱਚ ਆਉਂਦਾ? ਕਿਉਂਕਿ ਸੁੱਖ ਜਿਹੜੀਆਂ ਗੱਲਾਂ ਪਿੱਛੇ ਲੱਭਦਾ ਫਿਰਦਾ ਉਹ ਸੁੱਖ ਥੋੜ੍ਹਾ ਹੈ। ਮਟੀਰੀਅਲ ਨੂੰ ਇਕੱਠਾ ਕਰਕੇ ਮਨੁੱਖ ਸੋਚਦਾ ਵੀ ਮੈਂ ਸੁਖੀ ਹੋ ਜਾਵਾਂ, ਨਹੀਂ। ਕਈ ਬੰਦਿਆਂ ਨੇ ਇੱਥੇ ਤੱਕ ਵੀ ਆਪਣਾ ਯਤਨ ਕੀਤਾ ਹੋਇਆ ਵੀ ਸ਼ਾਇਦ ਮੇਰੇ ਘਰ ਵਿੱਚ ਪੁੱਤ ਹੋ ਜੇ ਫਿਰ ਮੈਂ ਸੁਖੀ ਹੋ ਜਾਂ। ਨਹੀਂ, ਪੁੱਤ, ਮਟੀਰੀਅਲ, ਘਰ, ਕੋਠੀਆਂ, ਕਾਰਾਂ, ਬਾਰਾਂ, ਜ਼ਮੀਨਾਂ, ਜਾਇਦਾਦਾਂ, ਇਹ ਸੁੱਖ ਨਹੀਂ ਹੈ। ਇਹ ਤੇਰੀ ਜ਼ਿੰਦਗੀ ਦੀਆਂ ਲੋੜਾਂ ਨੇ, ਗੁਜ਼ਰਾਨ ਸੰਸਾਰ ਹੈ, ਗੁਜ਼ਾਰਾ ਕਰਨ ਲਈ ਤੈਨੂੰ ਜ਼ਰੂਰਤਾਂ ਨੇ ਤੇਰੀਆਂ। ਪਰ ਜੇ ਤੂੰ ਇਹ ਕਹੇ ਮਟੀਰੀਅਲ ਸਾਰਾ ਸੁੱਖ ਹੈ, ਇਹ ਮਟੀਰੀਅਲ ਸੁੱਖ ਨਹੀਂ, ਇਹ ਤੇਰੀ ਲੋੜ ਹੈ ਬਸ। ਤੈਨੂੰ ਗੁਜ਼ਰਾਨ, ਤੇਰੀ ਜ਼ਿੰਦਗੀ ਨੂੰ ਬਸਰ ਕਰਨ ਲਈ ਤੇਰੀ ਇਹ ਚੀਜ਼ਾਂ ਦੀ, ਘਰ ਦੀ, ਖਾਣ ਪਾਣ ਪਦਾਰਥਾਂ ਦੀ, ਇਹਨਾਂ ਚੀਜ਼ਾਂ ਦੀ ਤੈਨੂੰ ਲੋੜ ਹੈ। ਸਤਿਗੁਰੂ ਗੁਰਬਾਣੀ ਵਿੱਚ ਕਹਿੰਦੇ ਇਹ ਯਤਨ ਸੁੱਖ ਦੇ ਕਰਦਾ, ਆ ਦੁੱਖ ਜਾਂਦੇ ਨੇ। ਗੁਰੂ ਤੇਗ ਬਹਾਦਰ ਮਹਾਰਾਜ ਦਾ ਬਚਨ ਹੈ, ਕਹਿੰਦੇ ਯਤਨ ਬਹੁਤ ਸੁਖ ਕੇ ਕੀਏ, ਦੁੱਖ ਨਾ ਕੀਓ ਕੋਇ। ਹੁਣ ਸੁੱਖਾਂ ਵਾਸਤੇ ਯਤਨ ਕਰਦਾ ਨਾ ਬੰਦਾ। ਹੁਣ ਦੇਖੋ ਆਪਾਂ ਨੇ ਜੀਰੀ ਦੀ ਫਸਲ ਬੀਜੀ ਹੈ, ਕਾਹਦੇ ਲਈ? ਸੁੱਖਾਂ ਲਈ। ਹੁਣ ਬੰਦਾ ਸਵੇਰੇ ਉੱਠ ਕੇ ਦੁਕਾਨ ਖੋਲ੍ਹਦਾ ਹੈ, ਕਾਹਦੇ ਲਈ? ਸੁੱਖਾਂ ਲਈ। ਬੰਦਾ ਕਿਤੇ ਵੀ ਨੌਕਰੀ ਪ੍ਰਾਈਵੇਟ ਸਰਕਾਰੀ ਲੱਗਿਆ, ਉੱਥੇ ਡਿਊਟੀ ਤੇ ਜਾਂਦਾ ਹੈ, ਸੁੱਖਾਂ ਲਈ। ਦੁੱਖ ਦਾ ਤਾਂ ਯਤਨ ਹੀ ਨਹੀਂ ਕੀਤਾ। ਪਰ ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਵੀ ਜਿਹੜੇ ਤੂੰ ਸੁੱਖ ਮੰਗ ਰਿਹਾ ਇਹ ਦੁੱਖ ਨੇ। ਜਿਹੜੇ ਤੂੰ ਸੁੱਖ ਦੇ ਰੂਪ ਦੇ ਵਿੱਚ ਮੰਗ ਰਿਹਾ ਇਹ ਸੁੱਖ ਨੇ, ਕਿਉਂਕਿ ਯਤਨ ਤੂੰ ਸੁੱਖਾਂ ਲਈ ਕਰ ਰਿਹਾ, ਆ ਦੁੱਖ ਰਹੇ ਨੇ। ਕਿਤੇ ਨਾ ਕਿਤੇ ਕਾਰਨ ਹੈ ਵੀ ਡੂੰਘਾਈ ਦੇ ਵਿੱਚ ਜਿਹੜਾ ਬੀਜ ਹੈ ਨਾ, ਉਹਨੂੰ ਫਰੋਲਣ ਦਾ ਹੀ ਯਤਨ ਕੀਤਾ ਵੀ ਇਹ ਦੁੱਖ ਦਾ ਬੀਜ ਹੈ ਕਿ ਸੁੱਖ ਦਾ ਬੀਜ ਹੈ, ਯਤਨ ਨਹੀਂ ਕੀਤਾ। ਤੁਸੀਂ ਜ਼ਿੰਦਗੀ ਵਿੱਚ ਨੋਟ ਕਰਿਓ, ਮੈਂ ਤਾਂ ਆਪਣੀ ਜ਼ਿੰਦਗੀ ਵਿੱਚ ਦੇਖਿਆ ਨਹੀਂ, ਤਕਰੀਬਨ 41 ਸਾਲ ਦੀ ਉਮਰ ਹੋ ਗਈ, ਵੀ ਕਿਸੇ ਧੀ ਨੇ ਮਾਂ ਦੇ ਜਾਂ ਆਪਣੇ ਪਿਓ ਦੇ ਚਪੇੜ ਮਾਰੀ ਹੋਵੇ। ਕੋਈ ਜ਼ਿੰਦਗੀ ਵਿੱਚ ਕਿਸੇ ਬੰਦੇ ਨੇ ਵੇਖਿਆ ਹੋਵੇ, ਮੈਨੂੰ ਨਹੀਂ ਲੱਗਦਾ ਵੀ ਕਿਸੇ ਨੇ ਇੱਦਾਂ ਦਾ ਸੁਣਿਆ ਹੋਣਾ ਜਾਂ ਵੇਖਿਆ ਹੋਣਾ ਵੀ ਧੀ ਨੇ ਮਾਂ ਦੇ ਜਾਂ ਪੁੱਤ ਦੇ ਚਪੇੜ, ਆਪਣੇ ਬਾਪ ਦੇ ਚਪੇੜ ਮਾਰੀ। ਤੇ ਹੁਣ ਬਾਪ ਦੇ ਚਪੇੜਾਂ ਮਾਰੀਆਂ, ਬਾਪ ਨੂੰ ਕੁੱਟਿਆ, ਬਾਪ ਦੀ ਬਾਂਹ ਮਰੋੜ ਲਈ, ਮੁੱਕੀਆਂ ਨਾਲ, ਡਾਂਗਾਂ ਨਾਲ ਕੁੱਟਿਆ, ਮਾਂ ਦੇ ਚਪੇੜਾਂ ਮਾਰੀਆਂ ਮੂੰਹ ਤੇ। ਤੁਹਾਨੂੰ ਤੁਸੀਂ ਤੇ ਮੈਂ ਬਹੁਤ ਵਾਰੀ ਸੁਣਿਆ।
ਫਿਰ ਹੁਣ ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਵੀ ਜਿਹਦੇ ਵਿੱਚ ਸੁੱਖ ਹੈ ਉਹ ਤਾਂ ਮੰਗੇ ਹੀ ਨਹੀਂ। ਅੱਜ ਜਗਤ ਦੇ ਵਿੱਚ, ਸੰਸਾਰ ਦੇ ਵਿੱਚ ਤੁਸੀਂ ਸੁਣਿਆ ਹੋਵੇ, ਮੈਂ ਕਹਿ ਨਹੀਂ ਸਕਦਾ, ਮੈਂ ਨਹੀਂ ਸੁਣਿਆ ਵੀ ਕੋਈ ਇੱਦਾਂ ਦਾ ਵੀ ਕੋਈ ਆਇਆ ਹੋਵੇ ਵੀ ਮਹਾਰਾਜ ਦੇ ਅੱਗੇ ਅਰਦਾਸ ਕਰੋ ਵੀ ਸਾਨੂੰ ਧੀ ਚਾਹੀਦੀ ਹੈ, ਸਾਨੂੰ ਬੱਚੀ ਚਾਹੀਦੀ ਹੈ। ਹੁਣ ਉਹ ਬੰਦਾ ਮਟੀਰੀਅਲ ਹੀ ਮੰਗਦਾ, ਉਹ ਹੈ ਜਿਹਦੇ ਵਿੱਚ ਦੁੱਖ ਹੈ, ਤਾਂ ਇਹਨੂੰ ਦੁੱਖ ਘੇਰਾ ਪਾ ਲੈਂਦੇ ਨੇ ਆਲੇ ਦੁਆਲੇ ਆ ਕੇ। ਸਤਿਗੁਰੂ ਕਹਿੰਦੇ ਹਨ, ਜਤਨ ਬਹੁਤ ਸੁਖ ਕੇ ਕੀਏ, ਦੁੱਖ ਨਾ ਕੀਓ ਕੋਏ। ਕਹੋ ਨਾਨਕ ਸੁਨ ਰੇ ਮਨਾ, ਹਰ ਭਾਵੈ ਸੋ ਹੋਏ। ਹੋਣਾ ਉਹ ਹੈ ਜੋ ਹਰੀ ਨੂੰ ਭਾਉਂਦਾ ਹੈ, ਜੋ ਪਰਮੇਸ਼ਰ ਨੂੰ ਚੰਗਾ ਲੱਗਦਾ ਹੈ। ਤੇਰੇ ਨਾਲ ਨਹੀਂ, ਤੂੰ ਤਾਂ ਜੋ ਮਰਜ਼ੀ, ਤੂੰ ਤਾਂ ਬਹੁਤ ਕੁਛ ਮੰਗਦਾ, ਸ਼ਾਮ ਨੂੰ ਸਾਰਾ ਮਟੀਰੀਅਲ ਤੈਨੂੰ ਥੋੜ੍ਹਾ ਦੇ ਦੇਣਾ ਉਹਨੇ। ਉਹਨੇ ਮਰਜ਼ੀ ਉਹਦੀ ਚੱਲਣੀ ਹੈ, ਅਕਾਲ ਪੁਰਖ ਦੀ, ਰੱਬ ਦੀ, ਵਾਹਿਗੁਰੂ ਦੀ, ਕਾਇਨਾਤ ਦੀ ਮਰਜ਼ੀ ਚੱਲਣੀ ਹੈ, ਤੇਰੀ ਥੋੜ੍ਹਾ ਮਰਜ਼ੀ ਚੱਲੇਗੀ। ਕਿਉਂਕਿ ਦੁਨੀਆ ਸਮਾਜ ਦੇ ਵਿੱਚ ਆਪਾਂ ਦੇਖਦੇ ਹਾਂ, ਬਾਂਸਪਤੀ ਦੇ ਵਿੱਚ ਕਈ ਫਲ ਇੱਦਾਂ ਦੇ ਨੇ, ਬੂਰ ਆਉਂਦਾ, ਬੂਰ ਭੁਰ ਜਾਂਦਾ, ਬਸ ਕੁਝ ਨਹੀਂ ਬਣਦਾ। ਕਈ ਆਉਂਦੇ ਨੇ, ਬੂਰ ਆਇਆ ਤੇ ਫਲ ਪੱਕ ਕੇ ਲੋਕਾਂ ਦਾ ਪਦਾਰਥ ਬਣ ਜਾਂਦਾ, ਲੋਕਾਂ ਦਾ ਖਾਣ ਬਣ ਜਾਂਦਾ। ਤੇ ਉਹ ਕਿਹਨੂੰ ਭਾਉਂਦਾ? ਉਹ ਕਾਇਨਾਤ ਨੂੰ, ਕੁਦਰਤ ਨੂੰ ਭਾਉਂਦਾ, ਵਾਹਿਗੁਰੂ ਨੂੰ ਭਾਉਂਦਾ। ਇਸ ਕਰਕੇ ਪਿਆਰਿਓ, ਸੁੱਖ ਤੇ ਦੁੱਖ ਤੂੰ ਕੁਦਰਤ ਤੇ ਰੱਬ ਦੇ ਛੱਡਿਆ ਕਰ ਵੀ ਮਹਾਰਾਜ ਤੇਰੀ ਮਰਜ਼ੀ ਹੈ, ਦੁੱਖ ਦੇ ਸੁੱਖ ਦੇ, ਕਿਉਂਕਿ ਪਹਿਲੀ ਗੱਲ ਤਾਂ ਸਾਡੇ ਮੰਗਣ ਨਾਲ ਹੁੰਦਾ ਹੀ ਕੱਖ ਨਹੀਂ, ਤੂੰ ਜੋ ਮਰਜ਼ੀ ਮੰਗ। ਹੁਣ ਜ਼ਿੰਦਗੀ ਵਿੱਚ ਕੋਈ ਵੀ ਐਸਾ ਬੰਦਾ ਨਹੀਂ ਮਿਲੇਗਾ ਤੁਹਾਨੂੰ ਜਿਹਨੇ ਦੁੱਖ ਮੰਗੇ ਹੋਣ। ਹਰ ਇੱਕ ਬੰਦਾ ਸੁੱਖ ਹੀ ਮੰਗਦਾ ਤੇ ਸੁੱਖਾਂ ਦਾ ਹੀ ਯਤਨ ਕਰਦਾ, ਪਰ ਜ਼ਿੰਦਗੀ ਵਿੱਚ ਦੁੱਖ ਵੀ ਆ ਜਾਂਦੇ ਨੇ। ਉਹ ਦੁੱਖ ਕਿਉਂ ਆਉਂਦੇ ਨੇ? ਕਿਉਂਕਿ ਹਰੀ ਨੂੰ, ਪਰਮੇਸ਼ਰ ਨੂੰ ਜੋ ਭਾਉਂਦਾ ਹੈ। ਹਰੀ ਨੂੰ ਕਿਉਂ ਭਾਉਂਦਾ ਹੈ? ਆਪਾਂ ਸੋਚ ਕੇ ਦੇਖੋ ਵੀ ਰੱਬ ਦੁੱਖ ਦਿੰਦਾ ਹੈ, ਰੱਬ ਨਹੀਂ ਦੁੱਖ ਦਿੰਦਾ। ਉਹਦੀ ਕਾਇਨਾਤ ਦੇ, ਉਹਦੇ ਕੁਦਰਤ ਦੇ ਉਲਟ ਜਦੋਂ ਚੱਲਦਾ ਹੈ, ਉਦੋਂ ਸੁਭਾਵਿਕ ਹੈ ਦੁੱਖ ਆਉਣਾ, ਸੁਭਾਵਿਕ। ਕੁਦਰਤ ਤੋਂ ਉੱਠ ਕੇ ਉਹ ਇੱਕ ਪਲਾਂਘ ਵੀ ਕੁਦਰਤ ਤੋਂ ਉਲਟ ਪੱਟ ਤੇ ਦੁੱਖ ਝੋਲੀ ਵਿੱਚ ਕਰ ਪੈ ਜਾਣਾ ਉਸੇ ਵੇਲੇ। ਜਿਵੇਂ ਹੁਣ ਇੱਕ ਬੰਦਾ ਕਵੇ ਨਾ ਵੀ ਮੈਂ ਦੋਨੇ ਪੈਰ ਜੋੜ ਕੇ ਤੁਰਨਾ, ਨਹੀਂ ਤੁਰ ਸਕਦਾ। ਕਾਇਨਾਤ ਤੋਂ, ਕੁਦਰਤ ਤੋਂ ਉਲਟ ਹੈ। ਕਾਇਨਾਤ ਦਾ, ਕੁਦਰਤ ਦਾ ਸੁਭਾਅ ਕੀ ਹੈ ਵੀ ਇੱਕ ਪੈਰ ਰੱਖ ਸਾਰੇ ਸਰੀਰ ਦਾ ਵਜ਼ਨ ਇੱਕ ਪੈਰ ਤੇ ਦੇ, ਫਿਰ ਅਗਲਾ ਪੈਰ ਚੱਕ, ਫਿਰ ਤੇਰਾ ਸਫ਼ਰ ਤੈਅ ਹੋਵੇਗਾ। ਜੇ ਹੁਣ ਬੰਦਾ ਇਹ ਕਹੇ ਵੀ ਮੈਂ ਕਾਇਨਾਤ ਤੋਂ ਕੁਦਰਤ ਤੋਂ ਉੱਠ ਚੱਲਣਾ, ਮੈਂ ਤਾਂ ਦੋਨੇ ਪੈਰ ਚੱਕ ਕੇ ਰੱਖਣੇ ਨੇ, ਰੱਖ ਲਾ, ਕਿੰਨੇ ਕੁ ਦੂਰ ਤੱਕ ਰੱਖੇਗਾ? ਪਹਿਲੀ ਗੱਲ ਤਾਂ ਥੋੜ੍ਹੀ ਜਿਹੀ ਦੂਰ ਹੈ ਤੂੰ ਡਿੱਗ ਜਾਣਾ, ਮੂਧੇ ਮੂੰਹ ਵੱਜਣਾ। ਅਗਲਾ ਇਹ ਨਹੀਂ ਪਤਾ ਮੂੰਹ ਵੱਜੇ, ਆਈ ਨਹੀਂ ਪਤਾ ਆ ਕੇ ਢੂਈ ਵਾਲਾ ਪਾਸਾ ਵੱਜੇ ਤੇਰਾ ਧਰਤੀ ਤੇ, ਇਹੋ ਜਿਹਾ ਪੈਰ ਨਿਕਲੇ, ਦੋਨੇ ਪੈਰ ਇੱਕਦਮ ਨਿਕਲਣ। ਕੁਦਰਤ ਦਾ ਜਿਹੜਾ ਵਿਧੀ ਵਿਧਾਨ ਹੈ ਉਹ ਤੋਂ ਜਦੋਂ ਉਲਟ ਚੱਲਦਾ ਉਦੋਂ ਬੰਦਾ ਦੁੱਖ ਆਉਂਦਾ। ਪਰਮਾਤਮਾ ਰੱਬ ਕਿਸੇ ਨੂੰ ਦੁੱਖ ਨਹੀਂ ਦਿੰਦਾ। ਹੁਣ ਜਿਹੜਾ ਵਿਧੀ ਵਿਧਾਨ ਹੈ ਉਹਦੇ ਮੁਤਾਬਕ ਫਿਰ ਕਿਉਂ ਨਾ ਚੱਲਿਆ ਜਾਵੇ? ਵਿਧੀ ਵਿਧਾਨ ਦੇ ਮੁਤਾਬਕ ਚੱਲਣ ਦਾ ਭਾਵ ਇਹ ਹੈ ਵੀ ਜਿਉਂ ਰਾਮ ਰਾਖੈ ਤਿਉ ਰਹੀਆ ਰੇ ਭਾਈ। ਪ੍ਰਭੂ ਅੱਗੇ ਅਰਦਾਸ ਕਰ, ਪਾਤਸ਼ਾਹ ਤੇਰੀ ਮਰਜ਼ੀ ਹੈ, ਚਾਹੇ ਦੁੱਖ ਦੇ, ਚਾਹੇ ਸੁੱਖ ਦੇ, ਚਾਹੇ ਧੀ ਦੇ, ਚਾਹੇ ਪੁੱਤ ਦੇ, ਪਰ ਲਾਇਕ ਹੋਵੇ। ਇਹ ਅਰਦਾਸ ਕੀਤੀ ਇਹਨੇ ਕਿਸੇ ਨੇ ਬੰਦੇ ਨੇ? ਹੁਣ ਜਿਵੇਂ ਉਦਾਹਰਨ ਦੀ ਤੌਰ ਤੇ ਨਾ, ਇੱਕ ਚੋਰ ਨੇ ਦੁਕਾਨ ਦਾ ਸ਼ਟਰ ਚੱਕ ਲਿਆ। ਉਹ ਦੁਕਾਨ ਦਾ ਜਦੋਂ ਦਰਵਾਜ਼ਾ ਖੋਲ੍ਹਿਆ, ਉਹ ਇਕੱਲਾ ਤਾਂ ਕਿਤੇ ਬੋਚਕ ਦੇਣੇ ਵੜ ਗਿਆ ਆਪਣੀ ਚਲਾਕੀ ਦੇ ਨਾਲ, ਪਰ ਨਿਕਲਣ ਲੱਗਿਆ ਉਹਨੇ ਦੇਖਿਆ ਵੀ ਬਾਜ਼ਾਰ ਵਿੱਚ ਦੁਕਾਨਾਂ ਬਹੁਤ ਖੁੱਲ੍ਹੀਆਂ ਨੇ, ਮੈਨੂੰ ਵੇਖ ਲੇਗਾ, ਮੈਂ ਸਮਾਨ ਚੁੱਕ ਕੇ ਜਦੋਂ ਨਿਕਲਾਂਗਾ ਮੈਂ ਪਕੜਿਆ ਜਾਵਾਂਗਾ। ਵੜਨ ਵੇਲੇ ਇਸ ਦਾ ਇਕੱਲਾ ਸੀ, ਬਸ ਝਟਕ ਦੇਣੇ ਉਹਨੇ ਜਿੰਦਾ ਤੋੜਿਆ, ਕੁੱਤੇ ਨੂੰ ਚੱਕਿਆ ਸ਼ਟਰ ਤੇ ਪੜਕ ਦੇਣੇ ਵਿੱਚ ਵੜ ਗਿਆ ਦੁਕਾਨ ਦੇ। ਪਰ ਅੰਦਰ ਜਾ ਕੇ ਖਿਆਲਾਤ ਆ ਗਿਆ ਦਿਮਾਗ ਦੇ ਵਿੱਚ ਵੀ ਜੇ ਮੈਂ ਸਮਾਨ ਚੁੱਕ ਕੇ ਬਾਹਰ ਨਿਕਲਾਂਗਾ ਤਾਂ ਲੋਕਾਂ ਨੂੰ ਪਤਾ ਲੱਗ ਜਾਣਾ, ਮੈਂ ਫੜਿਆ ਜਾਣਾ। ਉਹਨੇ ਕੀ ਕੀਤਾ, ਉਹਨੇ ਦੁਕਾਨ ਦੇ ਵਿੱਚ ਹੀ ਕਹਿੰਦਾ ਚੱਲ ਫਿਰ ਘੰਟਾ ਆਰਾਮ ਕਰ ਲੈਂਦੇ ਹਾਂ ਵੀ ਇੰਨੇ 'ਚ ਲੋਕ ਸੌਂ ਸੌਂ ਜਾਣਗੇ, ਦੁਕਾਨਾਂ ਬੰਦ ਹੋ ਜਾਣਗੀਆਂ। ਤੇ ਹੋਇਆ ਕੀ, ਦਿਨ ਚੜ੍ਹਿਆ, ਦਿਨ ਤਾਂ ਚੜ੍ਹਦੇ ਤੱਕ ਉਹਨੂੰ ਜਾਗ ਹੀ ਨਹੀਂ ਆਈ, ਦਿਨ ਚੜ੍ਹ ਗਿਆ। ਸਵੇਰੇ ਦੁਕਾਨ ਦਾ ਮਾਲਕ ਆਇਆ, ਉਹਨੇ ਜਦੋਂ ਆਇਆ ਤੇ ਦੇਖਿਆ ਅੰਦਰ ਚੋਰ ਸਮਾਨ ਇਕੱਠਾ ਕਰਿਆ ਪਿਆ ਤੇ ਨੀਂਦ ਆ ਗਈ। ਉਹਨੇ ਆ ਕੇ ਜਦੋਂ ਪਕੜ ਲਿਆ ਵੀ ਚੋਰ ਹੈ। ਹੁਣ ਹਰ ਇੱਕ ਬੰਦੇ ਨੇ ਸਵਾਲ ਇਹੀ ਕੀਤਾ, ਕਹਿੰਦੇ ਉਹ ਫੜਿਆ ਨਾ ਜਾਂਦਾ ਜੇ ਸੌਂਦਾ ਨਾ। ਜਿਹਨੂੰ ਮਰਜ਼ੀ ਪੁੱਛ ਕੇ ਦੇਖ ਲਓ, ਕਹਿੰਦੇ ਕਿਉਂ ਫੜਿਆ ਗਿਆ? ਕਹਿੰਦੇ ਸੌਂ ਗਿਆ ਤਾਂ ਫੜਿਆ ਗਿਆ। ਪਰ ਵਿਧੀ ਵਿਧਾਨ ਦੇ ਮੁਤਾਬਕ ਇੱਕ ਵੀ ਬੰਦੇ ਨੇ ਇਹ ਗੱਲ ਨਹੀਂ ਕਹੀ ਵੀ ਜੇ ਉਹ ਚੋਰੀ ਨਾ ਕਰਦਾ ਤਾਂ ਫੜਿਆ ਨਹੀਂ ਜਾਣਾ ਸੀ। ਹਰ ਇੱਕ ਬੰਦਾ ਇਹੀ ਕਹਿੰਦਾ ਰਿਹਾ ਵੀ ਉਹ ਸੌਂ ਗਿਆ, ਸੌਂ ਗਿਆ ਤਾਂ ਫੜਿਆ ਗਿਆ, ਉਹਨੇ ਸੌਣਾ ਥੋੜ੍ਹਾ ਸੀ ਕਮਲੇ ਨੇ। ਪਰ ਉਹਨੂੰ ਇਹ ਨਹੀਂ ਕਿਹਾ ਵੀ ਨਹੀਂ ਭਾਈ, ਸੌਣ ਤੋਂ ਪਹਿਲਾਂ ਤੇਰੀ ਗਲਤੀ ਹੈ ਵੀ ਤੂੰ ਦੁਕਾਨ ਦੇ ਵਿੱਚ ਹੀ ਕਿਉਂ ਵੜਿਆ, ਗਲਤ ਕੰਮ ਕਿਉਂ ਕੀਤਾ, ਗਲਤ ਕੰਮ ਕਿਉਂ ਕੀਤਾ।
ਇਸ ਕਰਕੇ ਪਿਆਰਿਓ, ਹੁਣ ਵਿਧੀ ਵਿਧਾਨ ਦੇ ਮੁਤਾਬਕ ਚੱਲੇਗਾ ਨਾ, ਫੇਰ ਤੂੰ ਉਲਾਂਭਾ ਦੇਣ ਜੋਗਾ। ਹੁਣ ਗੱਡੀ ਤਾਂ ਤੂੰ ਪੀ ਕੇ ਸ਼ਰਾਬ ਚਲਾਉਣਾ, ਫੇਰ ਕਹੇ ਵੀ ਐਕਸੀਡੈਂਟ ਹੋ ਗਿਆ, ਇਹਦੇ ਵਿੱਚ ਵਿਧੀ ਵਿਧਾਨ ਦਾ ਕਸੂਰ ਥੋੜ੍ਹਾ, ਤੂੰ ਵਿਧੀ ਵਿਧਾਨ ਤੋਂ ਉਲਟ ਚੱਲਿਆ। ਭਨਾ ਆਪਦੇ ਗੋਡੇ, ਤੜਾ ਆਪਦੀਆਂ ਲੱਤਾਂ। ਵਿਧੀ ਵਿਧਾਨ ਤੋਂ ਤੋੜੇਗਾ, ਕੋਈ ਵੀ ਨਿਯਮ ਭੰਗ ਕਰੇਗਾ ਤਾਂ ਉਹਦੇ ਬਦਲੇ ਦੁੱਖ ਹੀ ਦੁੱਖ ਨੇ ਜ਼ਿੰਦਗੀ ਵਿੱਚ। ਇਸੇ ਕਰਕੇ ਪਿਆਰਿਓ, ਪ੍ਰਮਾਤਮਾ ਦੇ, ਕੁਦਰਤ ਦੇ, ਉਹ ਕਾਇਨਾਤ ਦੇ ਵਿਧੀ ਵਿਧਾਨ ਦੇ ਮੁਤਾਬਕ ਚੱਲਾਂਗੇ ਨਾ, ਤਾਂ ਜ਼ਿੰਦਗੀ ਵਿੱਚ ਸੁੱਖ ਹੀ ਸੁੱਖ ਆਉਣੇ ਨੇ।